Haryana ਦੇ ਵਿੱਚ ਪੈਂਦਾ ਕੈਂਥਲ, ਕੈਂਥਲ ਦੇ ਨਾਲ ਲੱਗਦਾ ਪਿੰਡ ਬਰੇਟਾ। ਬਰੇਟੇ ਦੇ ਰਹਿਣ ਵਾਲੇ ਦੋ ਲੜਕੇ, ਇੱਕ ਦਾ ਨਾਮ ਪ੍ਰਿੰਸ ਜਿਸ ਦੀ ਉਮਰ ਪੰਦਰਾਂ ਸਾਲ ਅਤੇ ਦੂਸਰੇ ਦਾ ਨਾਮ ਅਰਮਾਨ ਜਿਸ ਦੀ ਉਮਰ ਸੋਲਾਂ ਸਾਲ। ਦੋਨੋਂ ਜਾਣੇ ਸ਼ਾਮ ਦੇ ਟਾਈਮ ਘਰ ਦੇ ਵਿੱਚੋਂ ਗਾਇਬ ਹੋ ਜਾਂਦੇ ਨੇ। ਇਸ ਤੋਂ ਬਾਅਦ ਘਰ ਦੇ ਸੋਚਦੇ ਨੇ ਵੀ ਹੋ ਸਕਦਾ ਇਹ ਕਿਤੇ ਪਾਰਟੀ ਕਰਨ ਗਏ ਹੋਣਗੇ, ਕਿਉਂਕਿ ਦੋ ਤਿੰਨ ਦਿਨ ਪਹਿਲਾਂ ਪ੍ਰਿੰਸ ਅਤੇ ਅਰਮਾਨ ਦਾ ਪੇਪਰਾਂ ਦਾ ਰਿਜ਼ਲਟ ਆਇਆ ਸੀ। ਘਰਦਿਆਂ ਨੂੰ ਇੰਝ ਲੱਗਦਾ ਕਿ ਹੋ ਸਕਦਾ ਉਹ ਆਪਣੇ ਦੋਸਤਾਂ ਮਿੱਤਰਾਂ ਕੋਲ ਗਏ ਹੋਣਗੇ। ਥੋੜ੍ਹਾ ਟਾਈਮ ਘਰ ਦੇ ਦੇਖਦੇ ਨੇ ਤਾਂ ਘਰਦਿਆਂ ਨੂੰ ਥੋੜ੍ਹੀ ਥੋੜ੍ਹੀ ਚਿੰਤਾ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਜਿਵੇਂ ਰਾਤ ਆਉਂਦੀ ਹੈ ਤਾਂ ਘਰ ਦੇ ਹੋਰ ਵੀ ਬੇਚੈਨ ਹੋ ਜਾਂਦੇ ਨੇ। ਘਰਦਿਆਂ ਨੂੰ ਫਿਕਰ ਪੈ ਜਾਂਦਾ ਅਤੇ ਘਰ ਦੇ ਇੱਧਰ ਉੱਧਰ ਭਾਲਣਾ ਸ਼ੁਰੂ ਕਰ ਦਿੰਦੇ ਨੇ। ਪਿੰਡ ਦੇ ਵਿੱਚ ਪੁੱਛਿਆ ਜਾਂਦਾ ਤਾਂ ਉਹਨਾਂ ਦਾ ਕੁਝ ਵੀ ਪਤਾ ਨਹੀਂ ਲੱਗਦਾ। ਤਾਂ ਜਦੋਂ ਉਹਨਾਂ ਨੂੰ ਕਾਲ ਕਰਕੇ ਦੇਖੀ ਜਾਂਦੀ ਹੈ ਤਾਂ ਉਹਨਾਂ ਦੇ ਫੋਨ ਵੀ ਸਵਿਚ ਆਫ ਆ ਰਹੇ ਹੁੰਦੇ ਨੇ। ਇਸ ਤੋਂ ਬਾਅਦ ਘਰ ਦੇ ਹੋਰ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ। ਪੂਰੀ ਰਾਤ ਘਰ ਦੇ ਉਹਨਾਂ ਦੀ ਭਾਲ ਕਰਦੇ ਨੇ ਪਰ ਉਹ ਕਿਤੋਂ ਵੀ ਨਹੀਂ ਮਿਲਦੇ। ਇਸ ਤੋਂ ਬਾਅਦ ਘਰ ਦੇ ਪੁਲਿਸ ਵਾਲਿਆਂ ਕੋਲ ਜਾਂਦੇ ਨੇ ਅਤੇ ਪੁਲਿਸ ਵਾਲਿਆਂ ਦੀ ਮਦਦ ਲੈਂਦੇ ਨੇ ਅਤੇ ਪੁਲਿਸ ਵਾਲੇ ਫਿਰ ਉਹਨਾਂ ਦੀ ਸੀ ਡੀ ਆਰ ਕਢਵਾਉਂਦੇ ਨੇ। ਤਾਂ ਸੀ ਡੀ ਆਰ ਤੋਂ ਪਤਾ ਲੱਗਦਾ ਕਿ ਬਰੇਟਾ ਤੋਂ ਪੰਜ ਕਿਲੋਮੀਟਰ ਦੂਰ ਇੱਕ ਪਿੰਡ ਧਨੌਰਾ, ਉੱਥੇ ਇੱਕ ਤਲਾਬ ਪੈਂਦਾ। ਉਸ ਜਗ੍ਹਾ 'ਤੇ ਜਾ ਕੇ ਉਹਨਾਂ ਦੋਨਾਂ ਲੜਕਿਆਂ ਦਾ ਮੋਬਾਇਲ ਫੋਨ ਸੁੱਚ ਆਫ ਹੋ ਜਾਂਦਾ, ਜਾਣੀ ਕਿ ਲੋਕੇਸ਼ਨ ਉੱਥੋਂ ਤੱਕ ਹੀ ਟਰੇਸ ਹੁੰਦੀ ਹੈ। ਪਹਿਲਾਂ ਉਸ ਜਗ੍ਹਾ 'ਤੇ ਪਿੰਡ ਵਾਲੇ ਜਾਂਦੇ ਨੇ, ਇਸ ਤੋਂ ਬਾਅਦ ਉਸ ਜਗ੍ਹਾ 'ਤੇ ਫਿਰ ਪੁਲਿਸ ਵੀ ਜਾਂਦੀ ਆ। ਜਿਵੇਂ ਹੀ ਆਸ-ਪਾਸ ਲੋਕ ਉਸ ਜਗ੍ਹਾ 'ਤੇ ਜਾਂਦੇ ਨੇ, ਕਿਉਂਕਿ ਉਹ ਜਿਹੜੀ ਜਗ੍ਹਾ ਸੀ ਉਸ ਜਗ੍ਹਾ 'ਤੇ ਕਾਫੀ ਸਾਰੇ ਦਰਖਤ ਲੱਗੇ ਹੋਏ ਸੀਗੇ, ਇੱਕ ਜੰਗਲਨੁਮਾ ਜਗ੍ਹਾ ਸੀ। ਜਿਵੇਂ ਹੀ ਥੋੜ੍ਹੀ ਅੱਗੇ ਜਾਇਆ ਜਾਂਦਾ ਤਾਂ ਪਤਾ ਲੱਗਦਾ ਕਿ ਅਰਮਾਨ ਉਸ ਜਗ੍ਹਾ 'ਤੇ ਮੂਧੇ ਮੂੰਹ ਡਿੱਗਿਆ ਪਿਆ ਸੀ ਅਤੇ ਉਸ ਨੂੰ ਜਦੋਂ ਸਿੱਧਾ ਕਰਕੇ ਦੇਖਿਆ ਜਾਂਦਾ ਤਾਂ ਪਤਾ ਲੱਗਦਾ ਕਿ ਉਸ ਦੀ ਗਰਦਨ 'ਤੇ ਇੱਕ ਸੱਟ ਦਾ ਨਿਸ਼ਾਨ ਸੀ ਅਤੇ ਅਰਮਾਨ ਦੀ ਮੌਤ ਹੋ ਚੁੱਕੀ ਸੀ। ਇਸ ਤੋਂ ਬਾਅਦ ਥੋੜ੍ਹੀ ਦੂਰ ਜਿਵੇਂ ਅੱਗੇ ਲੋਕ ਜਾਂਦੇ ਨੇ ਤਾਂ ਪਤਾ ਲੱਗਦਾ ਕਿ ਪ੍ਰਿੰਸ ਦੀ ਲਾਸ਼ ਵੀ ਉਸੇ ਜਗ੍ਹਾ ਤੋਂ ਹੀ ਬਰਾਮਦ ਹੋ ਜਾਂਦੀ ਹੈ। ਦੋਨਾਂ ਜਣਿਆਂ ਦੀ ਲਾਸ਼ ਨੂੰ ਪੁਲਿਸ ਕਬਜ਼ੇ ਦੇ ਵਿੱਚ ਲੈਂਦੀ ਹੈ ਅਤੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ। ਜਿੱਥੇ ਅਰਮਾਨ ਅਤੇ ਪ੍ਰਿੰਸ ਦਾ ਕਤਲ ਹੋਇਆ ਸੀ ਉਸ ਜਗ੍ਹਾ ਤੇ ਕੁਝ ਹਥਿਆਰ ਵੀ ਮਿਲਦੇ ਨੇ ਕੋਈ, ਜੋ ਕਿ ਪੁਲਿਸ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ। ਇਸ ਤੋਂ ਬਾਅਦ ਇਸ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ। ਜਿਵੇਂ ਹੀ ਸੀ ਡੀ ਆਰ ਕਢਵਾਈ ਜਾਂਦੀ ਹੈ ਤੇ ਜਦੋਂ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਦੀ ਹੈ, ਜੋ ਨਿਕਲ ਕੇ ਸਾਹਮਣੇ ਆਉਂਦਾ ਤਾਂ ਸਾਰਿਆਂ ਨੂੰ ਇੱਕ ਵਾਰ ਉਹ ਹਿਲਾ ਕੇ ਰੱਖ ਦਿੰਦਾ। ਤਾਂ ਪਤਾ ਲੱਗਦਾ ਕਿ ਸੱਤ ਮੁੰਡੇ ਜਿਨ੍ਹਾਂ ਦੀ ਉਮਰ ਤਕਰੀਬਨ ਪੰਦਰਾਂ ਤੋਂ ਸੋਲਾਂ ਸਾਲ ਦੇ ਵਿਚਕਾਰ ਹੈ, ਜੋ ਕਿ ਪ੍ਰਿੰਸ ਅਤੇ ਅਰਮਾਨ ਦੇ ਨਾਲ ਹੀ ਪੜ੍ਹਦੇ ਸੀ। ਜਿਸ ਟਾਈਮ ਅਰਮਾਨ ਅਤੇ ਪ੍ਰਿੰਸ ਸਕੂਲ ਜਾਂਦੇ ਸੀ ਤਾਂ ਉਸ ਟਾਈਮ ਉਹਨਾਂ ਨੇ ਦੋਸ਼ ਲਗਾਇਆ ਕਿ ਇਹ ਲੜਕੇ ਕੁਝ ਕੁੜੀਆਂ ਨੂੰ ਛੇੜਦੇ ਸਨ। ਛੇੜਛਾੜ ਦੇ ਦੋਸ਼ ਪ੍ਰਿੰਸ ਅਤੇ ਅਰਮਾਨ ਤੇ ਉਹਨਾਂ ਲੜਕਿਆਂ ਨੇ ਲਗਾਏ। ਹੈਰਾਨੀ ਦੀ ਗੱਲ ਇਹ ਹੈ, ਕਤਲ ਕਰਨ ਤੋਂ ਬਾਅਦ ਉਹ ਜਿਹੜੇ ਦੋਸ਼ੀ ਸੀ ਸੱਤ, ਉਹ ਸੱਤੇ ਦੇ ਸੱਤੇ ਸਕੂਲ ਵੀ ਜਾਂਦੇ ਸੀ। ਉਹਨਾਂ ਦੇ ਚਿਹਰੇ ਦੇ ਉੱਤੇ ਨਾ ਤਾਂ ਕੋਈ ਡਰ ਸੀ, ਨਾ ਕੋਈ ਭੈ ਸੀ। ਉਹ ਬਿਲਕੁਲ ਹੀ ਆਰਾਮ ਦੇ ਨਾਲ ਸਕੂਲ ਜਾਂਦੇ ਸੀ ਅਤੇ ਘਰ ਵਾਪਸ ਆ ਜਾਂਦੇ ਸੀ। ਕਿਸੇ ਨੂੰ ਵੀ ਇਸ ਕਾਂਡ ਤੇ ਸ਼ੱਕ ਨਹੀਂ ਹੋਣ ਦਿੱਤਾ। ਪੁਲਿਸ ਇਹਨਾਂ ਸੱਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਸ ਤੋਂ ਬਾਅਦ ਜੇਲ੍ਹ ਭੇਜ ਦਿੰਦੀ ਆ। ਇਸ ਕਾਂਡ ਤੋਂ ਬਾਅਦ ਪਿੰਡ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਇਹ ਇੱਕ ਬਹੁਤ ਹੀ ਵੱਡਾ ਅਪਰਾਧ ਹੈ ਜੋ ਕਿ ਇਹਨਾਂ ਬੱਚਿਆਂ ਨੇ ਕੀਤਾ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਰਹੇ? ਆਪਣੇ ਵਿਚਾਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਨੂੰ ਜ਼ਰੂਰ ਦਿਓ। ਸੋ ਇਸ ਤਰ੍ਹਾਂ ਦੀਆਂ ਹੋਰ ਕ੍ਰਾਈਮ ਨਿਊਜ਼ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ GUNN PUNJAB DE।